ਇਕ ਓੰਕਾਰ ਸਤਿਗੁਰ ਪ੍ਰਸਾਦ। ਬਾਣੀ ਸਤਿਗੁਰ ਰੈਦਾਸ ਜੀਓ ਕੀ, ਰਾਗ ਰਾਮ ਕਲੀ। ਗਾਏ ਗਾਏ ਅਬ ਕਾ ਕਹਿ ਗਾਊਂ, ਗਾਵਨ ਹਾਰਾ ਕੋ ਨਿਕਟ ਬਤਾਊਂ। ਟੇਕ। ਜਬ ਲਗ ਹੈ ਜੈ ਤਨ ਕੀ ਆਸਾ, ਤਬ ਲਗ ਕਰੇ ਪੁਕਾਰਾ। ਜਬ ਮਨ ਮਿਲਿਓ ਆਸ ਨਹੀਂ ਤਨ ਕੀ, ਤਬ ਕੋ ਗਾਵਨ ਹਾਰਾ। ਜਬ ਲਗ ਨਦੀ ਨ ਸਮੁੰਦ ਸਮਾਵੇ, ਤਬ ਲਗ ਬੜੇ ਹੰਕਾਰਾ। ਜਬ ਮਨ ਮਿਲਿਓ ਰਾਮ ਸਾਗਰ ਸੋ, ਤਬ ਜੈ ਮਿਟੀ ਪੁਕਾਰਾ। ਜਬ ਲਗ ਭਗਤ ਮੁਕਤ ਕੀ ਆਸਾ, ਪਰਮ ਤਤ ਸੁਣ ਗਾਵੇ। ਜਹਾਂ ਜਹਾਂ ਆਸ ਧਰਤ ਹੈ ਜੈ ਮਨ, ਤਹਾਂ ਤਹਾਂ ਕਛ ਨਾ ਪਾਵੇ। ਛਾਡੇ ਆਸ ਨਰਾਸ ਪਰਮ ਪਦ, ਤਬ ਸੁਖ ਸਤ ਕਰ ਹੋਈ। ਕਹਿ ਰੈਦਾਸ ਜਾਸੁ ਔਰ ਕਹਿਤ ਹੈ, ਪਰਮ ਤਤ ਅਬ ਸੋਈ। ਛਾਡੇ ਆਸ ਨਰਾਸ ਪਰਮ ਪਦ, ਤਬ ਸੁਖ ਸਤ ਕਰ ਹੋਈ। ਕਹਿ ਰੈਦਾਸ ਜਾਸੁ ਔਰ ਕਹਿਤ ਹੈ, ਪਰਮ ਤਤ ਅਬ ਸੋਈ। ਇਹ ਸ਼ਬਦ ਸਤਿਗੁਰ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੂੰ ਰੈਦਾਸ, ਰੋਹੀਦਾਸ ਵੀ ਦੂਸਰਿਆਂ ਸਟੇਟਾਂ ਦੇ ਵਿੱਚ, ਰਾਜਾਂ ਦੇ ਵਿੱਚ ਕਿਹਾ ਗਿਆ ਹੈ, ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਇਹ ਸ਼ਬਦ, ਜੋ ਕਿ ਬਾਹਰਲੇ ਗ੍ਰੰਥਾਂ ਦੇ ਵਿੱਚ ਮੌਜੂਦ ਹੈ। ਸੋ ਸਤਿਗੁਰੂ ਇਸ ਸ਼ਬਦ ਰਾਹੀਂ ਸਮਝਾ ਰਿਹਾ ਹੈ ਕਿ ਉਸ ਪਰਮਾਤਮਾ ਨੂੰ ਕੀ ਕਹਿ ਕੇ ਪੁਕਾਰਿਆ ਜਾਵੇ, ਕਿਵੇਂ ਉਸ ਦੀ ਸਿਫਤ ਕੀਤੀ ਜਾਵੇ, ਕਿਉਂਕਿ ਹਰ ਇੱਕ ਨੇ ਆਪਣੇ ਆਪਣੇ ਇਲਾਕੇ ਦੇ ਅਨੁਸਾਰ, ਆਪਣੇ ਆਪਣੀ ਬੋਲੀ ਦੇ ਅਨੁਸਾਰ, ਆਪਣੇ ਆਪਣੇ ਰੀਤੀ ਰਿਵਾਜ ਜੋ ਚੱਲਦੇ ਸੀਗੇ ਉਸ ਦੇ ਅਨੁਸਾਰ ਪਰਮਾਤਮਾ ਦੇ ਨਾਮ ਰੱਖੇ ਹੋਏ ਹੈ। ਸਤਿਗੁਰ ਰੈਦਾਸ ਮਹਾਰਾਜ ਜੀ ਨੇ ਆਪਣੀ ਬਾਣੀ ਦੇ ਵਿੱਚ ਅਨੇਕਾਂ ਨਾਮ ਪਰਮਾਤਮਾ ਦੇ ਲਏ ਹਨ। ਕਿਤੇ ਮਾਧੋ, ਮੁਕੰਦ, ਗੁਸਾਈ, ਰਾਮ, ਮੁਰਾਰ। ਇਸੇ ਤਰ੍ਹਾਂ ਉਹ ਕਹਿੰਦੇ ਕੀ ਕਹਿ ਕੇ ਮੈਂ ਉਸ ਪਰਮਾਤਮਾ ਦੀ ਸਿਫਤ ਕਰਾਂ। ਅੱਲਾ ਕਹਾਂ, ਵਾਹਿਗੁਰੂ ਕਹਾਂ, ਰਾਮ ਕਹਾਂ, ਰਹੀਮ ਕਹਾਂ, ਮੁਰਾਰ ਕਹਾਂ, ਕ੍ਰਿਸ਼ਨ ਕਹਾਂ। ਸੋ ਜਿੰਨੇ ਵੀ ਨਾਮ ਹੈ ਉਸ ਪਰਮਾਤਮਾ ਦੇ ਕਿਤੇ ਸਤਨਾਮ ਕਿਹਾ ਗਿਆ, ਕਿਤੇ ਬੀਠਲ ਕਿਹਾ ਗਿਆ। ਸੋ ਵੱਖਰੇ ਵੱਖਰੇ ਨਾਮਾਂ ਨਾਲ ਜਿਸ ਨੂੰ ਪੁਕਾਰਿਆ ਗਿਆ, ਸਤਿਗੁਰ ਰਵਿਦਾਸ ਮਹਾਰਾਜ ਜੀ ਇਸ ਸ਼ਬਦ ਦੇ ਵਿੱਚ ਸਮਝਾਉਣ ਕਰਦੇ ਹੈ ਕਿ ਜਿੰਨੀ ਦੇਰ ਤੱਕ ਜੀਵ ਦੀ ਮੈਂ ਮੈਂ ਮਰਦੀ ਨਹੀਂ, ਹਉਮੈ ਖਤਮ ਨਹੀਂ ਹੁੰਦੀ, ਆਪਣੇ ਆਪ ਨੂੰ ਉਹ ਬਿਲਕੁਲ ਅਫਰ ਅਵਸਥਾ ਦੇ ਵਿੱਚ ਲੈ ਕੇ ਸਮਾਧੀ ਤੱਕ ਨਹੀਂ ਪਹੁੰਚਦਾ, ਉਨੀ ਦੇਰ ਤੱਕ ਉਸ ਨੂੰ ਪਰਮਾਤਮਾ ਦੇ ਦਰਸ਼ਨ ਨਹੀਂ ਹੋ ਸਕਦੇ। ਕਿਉਂਕਿ ਮੈਂ ਜਿਹੜੀ ਹੈ ਇਹੋ ਹੀ ਖਤਮ ਕਰਨੀ ਹੈ, ਤੇ ਇਸ ਨੂੰ ਖਤਮ ਕਰਨ ਲਈ ਜਿੰਨੇ ਵੀ ਆਸਾ ਤ੍ਰਿਸ਼ਨਾਵਾਂ ਹੈ ਉਹ ਖਤਮ ਕਰਨੀਆਂ ਪੈਂਦੀਆਂ। ਜਿੰਨੀ ਦੇਰ ਤੱਕ ਕਿਸੇ ਵੀ ਚੀਜ਼ ਦੀ ਆਸ ਹੈ, ਉਹ ਕਹਿੰਦੇ ਪਰਮਾਤਮਾ ਦੇ ਦਰਸ਼ਨ ਨਹੀਂ ਹੋ ਸਕਦੇ, ਕਿਉਂਕਿ ਇੱਕ ਤੇ ਟੇਕ ਰੱਖਣੀ ਪੈਣੀ ਹੈ, ਇੱਕ ਨੂੰ ਹੀ ਆਧਾਰ ਬਣਾਉਣਾ ਪੈਣਾ ਹੈ, ਜਿਹੜਾ ਇਸ ਦੁਨੀਆ ਦਾ ਕਰਤਾ ਹੈ। ਜਿੰਨੇ ਵੀ ਦੁਨੀਆ ਦੇ ਉੱਤੇ ਸਾਨੂੰ ਚੀਜ਼ ਦਿਸ ਰਹੀ ਹੈ, ਇਹ ਸਭ ਉਹਦੀ ਕਿਰਤ ਹੈ। ਕਿਰਤ ਨੇ ਨਾਸ਼ ਹੋਣਾ ਹੈ, ਅੱਜ ਹੋਵੇ, ਸਾਲ ਬਾਅਦ ਹੋਵੇ, ਸੌ ਸਾਲ ਬਾਅਦ ਹੋਵੇ, ਹਜ਼ਾਰ ਸਾਲ ਬਾਅਦ ਹੋਵੇ, ਕਿਰਤ ਨੇ ਨਾਸ਼ ਹੋਣਾ ਹੀ ਹੋਣਾ ਹੈ। ਪਰ ਕਰਤਾ ਜਿਹੜਾ ਉਹ ਸਦਾ ਕਾਇਮ ਰਹਿਣਾ। ਤੇ ਜੀਵ ਨੂੰ ਮਾਨਸ ਜਨਮ ਜਿਹੜਾ ਮਿਲਿਆ, ਇਹ ਉਸ ਪਰਮਾਤਮਾ ਦੇ ਨਾਲ ਮਿਲਣ ਲਈ ਮਿਲਿਆ ਕਿ ਪਰਮਾਤਮਾ ਦਾ ਸਿਮਰਨ ਕਰਕੇ, ਜਪ ਕਰਕੇ, ਤਪ ਕਰਕੇ ਉਸ ਪਰਮਾਤਮਾ ਦੇ ਨਾਲ ਅਭੇਦ ਹੋ। ਪਰ ਪ੍ਰਾਣੀ ਜਿਹੜਾ ਜੀਵ ਇਸ ਦੁਨੀਆ ਤੇ ਆ ਕੇ, ਦੁਨੀਆ ਇੰਨੀ ਕੁ ਮਿੱਠੀ ਹੈ ਕਿ ਇਸ ਦੇ ਵਿੱਚ ਮਸਤ ਹੋ ਜਾਂਦਾ, ਤੇ ਜਿਸ ਤੋਂ ਵਿਛੜ ਕੇ ਆਉਂਦਾ ਉਹਨੂੰ ਭੁੱਲ ਜਾਂਦਾ। ਸੋ ਸਤਿਗੁਰ ਰਵਿਦਾਸ ਮਹਾਰਾਜ ਜੀ ਮੈਂ ਮੇਰੀ ਨੂੰ ਖਤਮ ਕਰਨ ਲਈ ਉਹ ਕਹਿ ਰਹੇ ਹੈ, ਗਾਏ ਗਾਏ ਅਬ ਕਾ ਕਹਿ ਗਾਊਂ, ਕਿਹੜਾ ਨਾਮ ਲੈ ਕੇ ਤੈਨੂੰ ਯਾਦ ਕਰਾਂ, ਤੇਰੀ ਸਿਫਤ ਕਰਾਂ, ਸਿਮਰਨ ਕਰਾਂ। ਕਿਉਂਕਿ ਕਹਿੰਦੇ ਗਾਵਨ ਹਾਰਾ ਕੋ ਨਿਕਟ ਬਤਾਊਂ, ਜਿਸ ਦੀ ਸਿਫਤ ਸਲਾਹ ਕਰਨੀ ਹੈ ਪਰਮਾਤਮਾ ਦੀ, ਉਹ ਤਾਂ ਕਹਿੰਦੇ ਬਿਲਕੁਲ ਨਜ਼ਦੀਕ ਹੈ, ਹੱਥ ਤੋਂ ਵੀ ਨੇੜੇ ਹੈ। ਇਸੇ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ, ਸ਼ਬਦ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਕਹਿ ਰਵਿਦਾਸ ਹਾਥ ਪੈ ਨੇਰੇ, ਸਹਿਜੇ ਹੋਏ ਸੋ ਹੋਈ। ਸਹਿਜ ਅਵਸਥਾ ਦੇ ਵਿੱਚ ਜਾਣਾ, ਜਦੋਂ ਸਹਿਜ ਅਵਸਥਾ ਦੇ ਵਿੱਚ ਚਲੇ ਗਏ, ਸਾਰੀਆਂ ਹੀ ਆਸਾ ਤ੍ਰਿਸ਼ਨਾਵਾਂ ਵਿਕਾਰ ਸਾਰੇ ਖਤਮ ਹੋ ਜਾਂਦੇ ਹੈ। ਇੰਨਾ ਕੁ ਨੇੜੇ ਹੈ, ਉਹ ਕਹਿੰਦੇ ਗਾਵਨ ਹਾਰਾ ਕੋ ਨਿਕਟ ਬਤਾਊਂ, ਬਹੁਤ ਹੀ ਨਜ਼ਦੀਕ ਹੈ। ਦਿਸ ਕਿਉਂ ਨਹੀਂ ਰਿਹਾ, ਮਿਲ ਕਿਉਂ ਨਹੀਂ ਰਿਹਾ? ਉਹ ਕਹਿੰਦੇ ਜਬ ਲਗ ਹੈ ਜੈ ਤਨ ਕੀ ਆਸਾ, ਤਬ ਲਗ ਕਰੇ ਪੁਕਾਰਾ, ਜਬ ਮਨ ਮਿਲਿਓ ਆਸ ਨੇ ਤਨ ਕੀ, ਤਬ ਕੋ ਗਾਵਨ ਹਾਰਾ। ਜਿੰਨੀ ਦੇਰ ਤੱਕ ਉਹ ਕਹਿੰਦੇ ਜੀਵ ਨੂੰ ਇਸ ਤਨ ਦੀ ਆਸ ਹੈ ਕਿ ਮੈਨੂੰ ਇਹ ਤਨ ਚਾਹੀਦਾ ਹੈ, ਮੈਂ ਇਸ ਤਨ ਦੇ ਵਿੱਚ ਰਹਿਣਾ ਹੈ, ਮੈਂ ਇਸ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੁਨੀਆ ਦੇ ਨਾਲ ਪਿਆਰ, ਰਿਸ਼ਤੇ ਨਾਤੇ ਪਦਾਰਥਾਂ ਦੇ ਨਾਲ ਪਿਆਰ ਹੈ, ਤੇ ਕਹਿੰਦੇ ਜਿੰਨੇ ਜਿੰਨਾ ਮਰਜ਼ੀ ਪੁਕਾਰੀ ਜਾ ਉਸ ਨੂੰ, ਉਹ ਤੈਨੂੰ ਦਰਸ਼ਨ ਨਹੀਂ ਦੇ ਸਕਦਾ। ਤਨ ਦੀ ਵੀ ਆਸ ਛੱਡਣੀ ਪੈਣੀ ਹੈ।
ਜਬ ਲਗ ਹੈ ਜੈ ਤਨ ਕੀ ਆਸਾ, ਤਬ ਲਗ ਕਰੇ ਪੁਕਾਰਾ। ਜਬ ਮਨ ਮਿਲਿਓ ਆਸ ਨਹੀਂ ਤਨ ਕੀ, ਤਬ ਕੋ ਗਾਵਨ ਹਾਰਾ। ਜਦੋਂ ਤਨ ਦੀ ਵੀ ਆਸ ਛੱਡ ਦਿੱਤੀ, ਫਿਰ ਕਹਿੰਦੇ ਜਿਸ ਨੂੰ ਤੂੰ ਗਾ ਰਿਹਾ ਉਹ ਤੈਨੂੰ ਦਿਸ ਪੈਣਾ, ਉਹ ਤੇਰੇ ਨਾਲ ਹੈ, ਹਰ ਜੀਵ ਦੇ ਵਿੱਚ ਬੈਠਾ ਹੈ। ਤਨ ਦੀ ਆਸ ਛੱਡਣ ਲਈ ਜਿੰਨੇ ਵੀ ਬ੍ਰਹਮ ਗਿਆਨੀ ਹੋਏ ਹੈ, ਉਹ ਤਾਂ ਇਸ ਤਨ ਦੀ ਕਿਸੇ ਨੇ ਪਰਵਾਹ ਨਹੀਂ ਕੀਤੀ, ਕਿਉਂਕਿ ਸਮਾਧੀ ਲੱਗਦੀ ਉਦੋਂ ਹੈ ਜਦੋਂ ਤਨ ਨੂੰ ਵੀ ਦਰਕਾਰ ਦਿੱਤਾ ਜਾਂਦਾ ਕਿ ਤਨ ਦੀ ਵੀ ਲੋੜ ਨਹੀਂ ਹੈ। ਦੁਨੀਆ ਨੂੰ ਲੱਗਦਾ ਹੈ, ਲੇਕਿਨ ਦੁਨੀਆ ਤੇ ਸਮਾਧੀ ਲਾਉਣ ਵਾਲੇ ਜਿਨ੍ਹਾਂ ਨੇ ਤਨ ਦੀ ਪਰਵਾਹ ਨਹੀਂ ਕੀਤੀ, ਉਹ ਤੱਤੀ ਤਵੀ ਤੇ ਵੀ ਸਮਾਧੀ ਲਾ ਗਏ। ਇਸੇ ਕਰਕੇ ਉਹਨਾਂ ਨੇ ਬਾਣੀ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ, ਕਹਾ ਭਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤੋ ਡਰ ਪੋ ਤੇਰੋ ਜਨ। ਉਹ ਕਹਿੰਦੇ ਇਸ ਤਨ ਦੀ ਲੋੜ ਨਹੀਂ, ਟੁਕੜੇ ਟੁਕੜੇ ਕਰ ਦਿਓ, ਛਿਨ ਛਿਨ ਹੋ ਜਵੇ, ਮੈਨੂੰ ਤਾਂ ਸਿਰਫ ਉਸ ਦੇ ਪ੍ਰੇਮ ਦੀ ਲੋੜ ਹੈ। ਮੈਂ ਤਾਂ ਉਦੋਂ ਡਰਦਾ ਹਾਂ ਜਦੋਂ ਪ੍ਰੇਮ ਟੁੱਟਦਾ ਹੈ, ਮੈਨੂੰ ਦੁਨੀਆ ਦੀ ਕੋਈ ਨਹੀਂ ਲੋੜ। ਇਸ ਕਰਕੇ ਉਹ ਕਹਿ ਰਹੇ ਹੈ ਕਿ ਜਬ ਲਗ ਹੈ ਜੇ ਤਨ ਕੀ ਆਸਾ, ਤਬ ਲਗ ਕਰੇ ਪੁਕਾਰਾ। ਤਨ ਦੀ ਆਸ ਰੱਖ ਕੇ ਜੇ ਤੂੰ ਗਾ ਰਿਹਾ ਹੈ, ਉਹਦੀ ਸਿਫਤ ਸਲਾਹ ਕਰ ਰਿਹਾ ਹੈ, ਤਾਂ ਫਿਰ ਤਨ ਤਾਂ ਤੈਨੂੰ ਉਸਨੇ ਹੀ ਦਿੱਤਾ। ਜਬ ਮਨ ਮਿਲਿਓ ਆਸ ਨਹੀਂ ਤਨ ਕੀ, ਜਦੋਂ ਤੇਰੇ ਮਨ ਨੇ ਉਸ ਅਵਸਥਾ 'ਚ ਜਾਣਾ, ਅਫਰ ਅਵਸਥਾ 'ਚ ਪਹੁੰਚਣਾ, ਫਿਰ ਤੈਨੂੰ ਇਸ ਤਨ ਦੀ ਲੋੜ ਨਹੀਂ ਰਹਿਣੀ, ਫਿਰ ਮਨ ਤੇਰਾ ਉਸ ਦੇ ਨਾਲ ਮਿਲ ਜਾਣਾ। ਫਿਰ ਤਬ ਕੋ ਗਾਵਨ ਹਾਰਾ, ਜਿਸ ਨੂੰ ਤੂੰ ਗਾ ਰਿਹਾ ਸੀ ਫਿਰ ਉਹਦੇ ਨਾਲ ਰਲ ਜਾਣਾ। ਜਬ ਲਗ ਨਦੀ ਨਾ ਸਮੁੰਦ ਸਮਾਵੇ, ਤਬ ਲਗ ਬੜੇ ਹੰਕਾਰਾ। ਜਬ ਮਨ ਮਿਲਿਓ ਰਾਮ ਸਾਗਰ ਸੋ, ਤਬ ਜੈ ਮਿਟੀ ਪੁਕਾਰਾ। ਉਦਾਹਰਨ ਦੇ ਰਹੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਜਿਵੇਂ ਕਿ ਨਦੀ ਇੱਕ ਨਦੀ ਨਾਲੇ ਕੋਈ ਵੀ ਜਿੰਨੀ ਦੇਰ ਤੱਕ ਉਹ ਸਮੁੰਦਰ ਦੇ ਨਾਲ ਮਿਲਦੇ ਨਹੀਂ, ਉਹ ਗੜੈਂ ਗੜੈਂ ਆਵਾਜ਼ ਕਰਦੇ ਹੈ, ਹੰਕਾਰ ਹੈ, ਬੜੇ ਜ਼ੋਰ ਦੀ ਆਵਾਜ਼ ਲੱਗ ਰਹੀ ਹੈ, ਕਿਉਂਕਿ ਮੈਂ ਮੈਂ ਹੋ ਰਹੀ ਹੈ। ਤੇ ਹਰ ਇੱਕ ਹੀ ਬੰਦਾ ਕਹਿੰਦਾ ਇਹ ਫਲਾਨੀ ਨਦੀ ਹੈ, ਇਹ ਨਾਲਾ ਹੈ, ਨਾਂ ਲੈ ਕੇ ਪੁਕਾਰਦੇ ਹੈ। ਪਰ ਜਦੋਂ ਉਹਨਾਂ ਨੂੰ ਖਤਮ ਹੁੰਦੇ ਹੈ ਤਾਂ ਫਿਰ ਕੀ ਕਹਿੰਦੇ ਹੈ? ਜਬ ਮਨ ਮਿਲਿਓ ਰਾਮ ਸਾਗਰ ਸੋ, ਤਬ ਜੈ ਮਿੱਟੀ ਪੁਕਾਰਾ। ਬੰਦੇ ਤੇ ਲਾ ਕੇ ਕਹਿ ਰਹੇ ਹੈ ਕਿ ਜਦੋਂ ਜੀਵ ਦਾ ਮਨ ਉਸ ਪਰਮਾਤਮਾ ਦੇ ਨਾਲ ਮਿਲ ਜਾਣਾ, ਉਸ ਸਾਗਰ ਰਾਮ ਸਾਗਰ ਦੇ ਨਾਲ ਮਿਲ ਜਾਣਾ, ਤਾਂ ਫਿਰ ਨਦੀ ਦੀ ਜਿਹੜੀ ਗੜੈਂ ਗੜੈਂ ਹੈ ਉਹ ਖਤਮ ਹੋ ਜਾਣੀ ਹੈ, ਮੈਂ ਖਤਮ ਹੋ ਜਾਣੀ ਹੈ। ਇਸੇ ਕਰਕੇ ਉਹ ਕਹਿ ਰਹੇ ਹੈ, ਜੋ ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ, ਆਪਣੇ ਛੂਟਨ ਕੋ ਯਤਨ ਕਰੋ, ਹਮ ਛੂਟੇ ਤੁਮ ਅਰਾਧੇ। ਹਉਮੈ ਨੂੰ ਖਤਮ ਕਰਨਾ, ਮੈਂ ਨੂੰ ਖਤਮ ਕਰਨਾ। ਜਿੰਨੀ ਦੇਰ ਤੱਕ ਮੈਂ ਖਤਮ ਨਹੀਂ ਹੁੰਦੀ, ਉਨੀ ਦੇਰ ਤੱਕ ਉਸ ਪਰਮਾਤਮਾ ਦੇ ਦਰਸ਼ਨ ਨਹੀਂ ਹੋ ਸਕਦੇ। ਇਸੇ ਕਰਕੇ ਉਹ ਕਹਿ ਰਹੇ ਹੈ ਕਿ ਜਬ ਲਗ ਨਦੀ ਨਾ ਸਮੁੰਦ ਸਮਾਵੇ, ਜਿੰਨੀ ਦੇਰ ਤੱਕ ਉਹ ਸਮੁੰਦਰ ਦੇ ਨਾਲ ਨਦੀ ਮਿਲਦੀ ਨਹੀਂ ਤਾਂ ਉਸ ਨੂੰ ਕੋਈ ਨਾ ਕੋਈ ਨਾਮ ਦਿੱਤਾ ਹੁੰਦਾ ਹੈ। ਤਬ ਲਗ ਬੜੇ ਹੰਕਾਰਾ। ਫਿਰ ਕਹਿੰਦੇ ਵੀ ਨਦੀ ਇਹਦਾ ਬਹੁਤ ਪਾਣੀ ਤੇਜ਼ ਹੈ, ਬੜੀ ਛਾਂ ਛਾਂ ਦੀ ਆਵਾਜ਼ ਹੁੰਦੀ ਹੈ, ਪਰ ਜਦੋਂ ਕਹਿੰਦੇ ਜਬ ਮਨ ਮਿਲਿਓ ਰਾਮ ਸਾਗਰ ਸੋ ਤਬ ਜੈ ਮਿੱਠੀ ਪੁਕਾਰਾ। ਜਦੋਂ ਉਹ ਨਦੀ ਸਾਗਰ ਦੇ ਵਿੱਚ ਜਾ ਕੇ ਮਿਲ ਗਈ ਤਾਂ ਕਿਸੇ ਨੇ ਕਿਹਾ ਵੀ ਆਹ ਪਾਣੀ ਇਹ ਗੰਗਾ ਦਾ ਹੈ, ਇਹ ਜਮਨਾ ਦਾ ਹੈ, ਸਰਸਵਤੀ ਦਾ ਹੈ, ਸਭ ਇੱਕ ਹੋ ਗਏ। ਇਸੇ ਤਰੀਕੇ ਦੇ ਨਾਲ ਜੀਵ ਜਿਹੜਾ ਹੈ, ਜਦੋਂ ਉਹਦਾ ਮਨ ਪਰਮਾਤਮਾ ਦੇ ਨਾਲ ਮਿਲ ਗਿਆ ਤੇ ਸਭ ਆਸਾ ਤ੍ਰਿਸ਼ਨਾਵਾਂ ਖਤਮ ਹੋ ਜਾਂਦੀਆਂ, ਮੈਂ ਮੈਂ ਖਤਮ ਹੋ ਜਾਂਦੀ। ਤਬ ਜੈ ਮਿੱਟੀ ਪੁਕਾਰਾ, ਜਿੰਨਾ ਵੀ ਪੁਕਾਰ ਪੁਕਾਰ ਕੇ ਕਹਿੰਦੇ ਹੈ ਸਭ ਖਤਮ ਹੋ ਜਾਂਦੀ ਹੈ। ਇਸੇ ਕਰਕੇ ਸਤਿਗੁਰੂ ਕਬੀਰ ਮਹਾਰਾਜ ਜੀ ਕਹਿ ਰਹੇ ਹੈ, ਅਬ ਤੋ ਜਾਏ ਚੜੇ ਸਿੰਘਾਸਨ, ਹੋਏ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੇ ਪਛਾਣੀ। ਜਦੋਂ ਉਹਦੇ ਵਿੱਚ ਇੱਕ ਹੋ ਗਏ, ਨਾ ਕਬੀਰ ਦਿਸਦਾ ਨਾ ਕੋਈ ਹੋਰ ਦਿਸਦਾ, ਸਭ ਇੱਕੋ ਹੀ ਹੋ ਜਾਂਦੇ, ਸਭ ਰਾਮ ਹੀ ਹੈ, ਸਭ ਅੱਲਾ ਹੀ ਹੈ, ਸਭ ਖੁਦਾ ਹੈ। ਕਿਉਂਕਿ ਕਰਤੇ ਦੇ ਨਾਲ ਕਿਰਤ ਜਾ ਕੇ ਮਿਲ ਗਈ। ਕਿਰਤ ਨਾਸ਼ ਹੋਣਾ, ਆਪਣੇ ਆਪ ਨੂੰ ਖਤਮ ਕਰਨਾ ਉਸਨੇ, ਮੈਂ ਮੇਰੀ ਖਤਮ ਕਰਨੀ ਹੈ, ਇਸ ਕਰਕੇ ਉਹਦੇ ਨਾਲ ਮਿਲਿਆ ਜਾਣਾ। ਜਬ ਲਗ ਭਗਤ ਮੁਕਤ ਕੀ ਆਸਾ, ਪਰਮ ਤਤ ਸੁਣ ਗਾਵੇ, ਜਹਾਂ ਜਹਾਂ ਆਸ ਧਰਤ ਹੈ ਜਹ ਮਨ, ਤਹਾਂ ਤਹਾਂ ਕੁਛ ਨਾ ਪਾਵੇ। ਸਤਿਗੁਰੂ ਰਵਿਦਾਸ ਮਹਾਰਾਜ ਕਹਿ ਰਹੇ ਕਿ ਜਿੰਨੀ ਦੇਰ ਤੱਕ ਤੂੰ ਇਸ ਕਰਕੇ ਗਾ ਰਿਹਾ ਹੈ ਕਿ ਮੈਨੂੰ ਮੁਕਤੀ ਦੀ ਆਸ ਹੈ, ਭਗਤੀ ਕਰ ਰਿਹਾ ਹੈ, ਪਰ ਮਨ 'ਚ ਆਸ ਰੱਖ ਕੇ ਕਰ ਰਿਹਾ ਹੈ ਕਿ ਮੈਂ ਮੁਕਤੀ ਪ੍ਰਾਪਤ ਕਰਨੀ ਹੈ, ਕਹਿੰਦੇ ਨਹੀਂ ਕਰ ਸਕਦਾ। ਜਬ ਲਗ ਭਗਤ ਮੁਕਤ ਕੀ ਆਸਾ, ਪਰਮ ਤਤ ਸੁਣ ਗਾਵੇ। ਤੋ ਉਸ ਪਰਮਾਤਮਾ ਦੇ ਨਾਮ ਨੂੰ ਸੁਣ ਕੇ ਗਾ ਰਿਹਾ ਹੈ, ਪਰ ਕਹਿੰਦੇ ਜਿੱਥੇ ਜਿੱਥੇ ਜਾਂਦਾ ਹੈ, ਜਹਾਂ ਜਹਾਂ ਆਸ ਧਰਤ ਹੈ ਜੈ ਮਨ, ਜਿੱਥੇ ਇਹ ਸੋਚ ਕੇ ਜਾਂਦਾ ਕਿ ਇੱਥੇ ਪਰਮਾਤਮਾ ਹੈ, ਮੈਂ ਉੱਥੇ ਜਾਣਾ ਹੈ, ਪਰ ਉੱਥੇ ਤੈਨੂੰ ਮਿਲਦਾ ਨਹੀਂ। ਜਹਾਂ ਜਹਾਂ ਆਸ ਧਰਤ ਹੈ ਜੈ ਮਨ, ਤਹਾਂ ਤਹਾਂ ਕੁਛ ਨਾ ਪਾਵੇ। ਕਿਉਂਕਿ ਪਰਮਾਤਮਾ ਤਾਂ ਅੰਦਰ ਬੈਠਾ ਹੈ, ਪਰ ਲੱਭ ਬਾਹਰ ਰਿਹਾ ਬੰਦਾ, ਜੰਗਲਾਂ ਬਿੱਲਿਆਂ 'ਚ ਲੱਭ ਰਿਹਾ। ਇਸੇ ਕਰਕੇ ਸਤਿਗੁਰ ਫਰੀਦ ਮਹਾਰਾਜ ਜੀ ਕਹਿੰਦੇ, ਜੰਗਲ ਜੰਗਲ ਕਿਆ ਪਵੇ, ਬਣ ਕੰਡਾ ਮੋੜੇ, ਬਸੇ ਰੱਬ ਹਿਆਲੀਏ, ਜੰਗਲ ਕਿਆ ਟੁੰਡੇ। ਜੰਗਲਾਂ 'ਚ ਕੀ ਲੱਭ ਰਹੇ ਹੈ, ਬਾਹਰ ਕੀ ਲੱਭ ਰਹੇ ਹੈ, ਤੀਰਥਾਂ ਤੋਂ ਕੀ ਲੱਭ ਰਹੇ ਹੈ? ਪਰਮਾਤਮਾ ਤਾਂ ਅੰਦਰ ਹੈ, ਜਿਸ ਦੀ ਸਿਫਤ ਸਲਾਹ ਗਾ ਰਹੇ ਹੈ, ਜਿਸ ਨੂੰ ਯਾਦ ਕਰਕੇ ਸੁਣ ਕੇ ਉਸ ਦੀ ਸਿਫਤ ਸਲਾਹ ਕਰ ਰਹੇ ਹੈ, ਸਿਮਰਨ ਕਰ ਰਹੇ ਹੈ, ਜਪ ਕਰ ਰਹੇ ਹੈ, ਤਪ ਕਰ ਰਹੇ ਹੈ, ਉਹ ਤਾਂ ਅੰਦਰ ਹੈ।
ਸਿਰਫ ਲੋੜ ਕੀ ਹੈ ਕਿ ਆਸ ਨਿਰਾਸ਼ ਜਿਹੜੀ ਇਹ ਛੱਡਣੀ ਪੈਣੀ ਹੈ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ ਕਿ ਜਿੱਥੇ ਵੀ ਤੂੰ ਜਾਂਦਾ ਹੈ, ਆਸ ਰੱਖ ਕੇ ਜਾਂਦਾ ਹੈ, ਉੱਥੇ ਤੈਨੂੰ ਮਿਲਦਾ ਕੁਛ ਨਹੀਂ, ਕਿਉਂਕਿ ਤੂੰ ਆਸ ਰੱਖ ਕੇ ਬੈਠਾ। ਇੱਥੇ ਤਾਂ ਆਸ ਨਿਰਾਸ਼ ਦੋਨੇ ਹੀ ਛੱਡਣੀਆਂ ਪੈਣੀਆਂ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਅਗਲੀ ਪੰਕਤੀ ਦੇ ਵਿੱਚ ਕਹਿ ਰਹੇ, ਛਾਡੇ ਆਸ ਨਿਰਾਸ ਪਰਮ ਪਦ, ਤਬ ਸੁਖ ਸਤ ਕਰ ਹੋਈ। ਕਹਿ ਰੈਦਾਸ ਜਾਸੂ ਔਰ ਕਹਿਤ, ਪਰਮ ਤਤ ਅਬ ਸੋਈ। ਕਹਿੰਦੇ ਇੱਛਾਵਾਂ ਤ੍ਰਿਸ਼ਨਾਵਾਂ ਜਿੰਨੀਆਂ ਵੀ ਹੈ ਸਭ ਖਤਮ ਕਰ ਦੇ, ਫਿਰ ਉਸ ਪਰਮਾਤਮਾ ਨੂੰ ਯਾਦ ਕਰ। ਜੇ ਤੂੰ ਇਹ ਆਸ ਰੱਖ ਕੇ ਯਾਦ ਕਰ ਰਿਹਾ, ਫਿਰ ਕੁਛ ਨਹੀਂ ਹੋਣਾ। ਇਹ ਦੂਜੀ ਜਿਹੜੀ ਹੈ, ਜਿਹੜੀ ਦੂਜ ਦੁਨੀਆ ਹੈ, ਇਹ ਕੂੜ ਦੀ ਪਾਲ ਹੈ ਜਿਹੜੀ, ਇਹ ਟੁੱਟਣੀ ਉਦੋਂ ਹੈ ਜਦੋਂ ਇਸ ਤਨ ਨੂੰ ਵੀ ਤੂੰ ਆਪਣਾ ਨਾ ਸਮਝੇਗਾ। ਸਿਰਫ ਤੇ ਸਿਰਫ ਉਸ ਪਰਮਾਤਮਾ ਦੀ ਲਗਨ ਦੇ ਨਾਲ ਲਿਵ ਲਾ ਲਵੇਂ, ਉਸ ਪਰਮਾਤਮਾ ਦੇ ਨਾਲ ਜੁੜ ਜਵੇਂ ਜਿਸ ਨੇ ਤੈਨੂੰ ਦੁਨੀਆ ਤੇ ਭੇਜਿਆ। ਫਿਰ ਕਹਿੰਦੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਕਹਿ ਰੈਦਾਸ ਜਾਸੂ ਔਰ ਕਹਿ ਤੂੰ। ਕਹਿੰਦੇ ਜਿਹਨੂੰ ਮੈਂ ਕਿਤੇ ਹੋਰ ਕਹਿ ਰਿਹਾ ਸੀ, ਉਹ ਤਾਂ ਹੁਣ ਇਸੇ ਸਰੀਰ ਦੇ ਵਿੱਚ ਹੀ ਸੀ। ਪਰਮ ਤਤ ਅਬ ਸੋਈ, ਉਹੀ ਪਰਮਾਤਮਾ ਜਿਸ ਨੂੰ ਮੈਂ ਲੱਭ ਰਿਹਾ ਸੀ, ਉਹ ਤਾਂ ਅੰਦਰ ਹੀ ਹੈ। ਦਸਵਾਂ ਦੁਆਰ ਜਿਹੜਾ ਉਹਨੂੰ ਖੁੱਲਣਾ ਹੀ ਉਦੋਂ ਹੈ ਜਦੋਂ ਨੌ ਦੁਆਰ ਜਿਹੜੇ ਹੈ ਦੁਨੀਆ ਵੱਲੋਂ ਜਿਨ੍ਹਾਂ ਦੇ ਮੂੰਹ ਹੈ ਉਹ ਬੰਦ ਹੋ ਗਏ। ਜਦੋਂ ਜੱਤ ਦੇ ਵਿੱਚ ਚਲੇ ਗਏ ਸੀ, ਜਦੋਂ ਇੰਦਰੇ ਜਿਹੜੇ ਹੈ ਉਹ ਇਹੋ ਜਿਹਾ ਕੰਮ ਕਰਨ ਲੱਗ ਪਏ ਕਿ ਕਿਰਤ ਕਰਨੀ ਹੈ, ਵੰਡ ਕੇ ਛਕਣਾ ਹੈ, ਨਾਮ ਜਪਣਾ ਹੈ, ਸਰਬ ਸਾਂਝੀ ਬਾਲ ਸਦੈਨ ਕੋਈ ਨਾ ਦਿਸੇ ਬਾਹਰਾ ਜੀਓ। ਸਭ ਨੂੰ ਆਪਣਾ ਸਮਝਣਾ, ਇੱਕੋ ਜਿਹਾ ਸਮਝਣਾ, ਕਿਸੇ ਨਾਲ ਧੋਖਾ ਨਹੀਂ ਕਰਨਾ, ਬੈਰ ਨਹੀਂ ਰੱਖਣਾ, ਨਾ ਕੋਈ ਬੈਰੀ ਨਾ ਕੋਈ ਬੇਗਾਨਾ। ਉਸ ਵੇਲੇ ਉਹ ਪਰਮ ਤੱਤ ਜਿਹੜਾ ਉਹ ਮਿਲ ਜਾਂਦਾ, ਉਸ ਦੇ ਦਰਸ਼ਨ ਹੋ ਜਾਂਦੇ ਹੈ। ਕਿਉਂਕਿ ਮੈਂ ਇਹਨੂੰ ਖਤਮ ਕਰਨਾ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗੰਮ ਜੈਸੇ ਲਹਿਰ ਮੈਂ ਉਦਦ ਜਲ ਕੇਵਲ ਜਲ ਮਾਹੀ। ਜਿਹੜੀ ਸਾਨੂੰ ਲਹਿਰ ਲੱਗਦੀ ਹੈ ਉਹ ਵੀ ਪਾਣੀ ਸੀ ਸਮੁੰਦਰ ਦਾ, ਲੇਕਿਨ ਸਾਨੂੰ ਇਹ ਭੁਲੇਖਾ ਹੈ ਕਿ ਦੁਨੀਆ ਪਤਾ ਨਹੀਂ ਕਿਸੇ ਹੋਰ ਨੇ ਬਣਾਈ ਹੈ। ਜਿਸ ਨੇ ਸਾਨੂੰ ਬਣਾਇਆ ਉਸਨੇ ਇਹ ਦੁਨੀਆ ਬਣਾਈ ਹੈ। ਇਹ ਕੂੜ ਦੀ ਪਾਲ ਜਿਹੜੀ ਹੈ ਇਹ ਤਾਂ ਹੀ ਟੁੱਟਣੀ ਹੈ ਜਦੋਂ ਅਸੀਂ ਉਸ ਦੀ ਰਜ਼ਾ ਦੇ ਵਿੱਚ ਚਲੇ ਗਏ, ਮਰਿਆਦਾ 'ਚ ਚਲੇ ਗਏ। ਧਰਮ ਕਹਿੰਦੇ ਹੀ ਉਸ ਨੂੰ ਹੈ ਕਿ ਜੋ ਮਰਿਆਦਾ ਹੈ ਉਸ ਨੂੰ ਤੋੜਨਾ ਨਹੀਂ। ਮਰਿਆਦਾ ਕੀ ਹੈ? ਕਿ ਉਸ ਦੀ ਖਲਕਤ ਦੇ ਨਾਲ ਪਿਆਰ ਕਰਨਾ, ਜਿਹੜੀ ਖਾਲਕ ਨੇ ਖਲਕ ਬਣਾਈ ਹੈ ਉਸ ਨਾਲ ਪਿਆਰ ਕਰਨਾ। ਜੇਕਰ ਉਸ ਨਾਲ ਧੋਖਾ ਕਰ ਰਹੇ ਹਾਂ ਤੇ ਅਸੀਂ ਕਹੀਏ ਕਿ ਪਰਮਾਤਮਾ ਸਾਨੂੰ ਨਜ਼ਰ ਆ ਜਾਊ, ਅਸੀਂ ਉਹਨੂੰ ਮਿਲ ਲਵਾਂਗੇ, ਜਿਹੜਾ ਮਰਜ਼ੀ ਨਾਮ ਲੈ ਕੇ ਪੁਕਾਰ ਲਓ, ਨਹੀਂ ਮਿਲ ਸਕਦਾ। ਕਿਉਂਕਿ ਸਭ ਦੇ ਵਿੱਚ ਉਹੀ ਵਸਦਾ, ਨਿਰਲੇਪ ਹੈ, ਕਣ ਕਣ ਦੇ ਵਿੱਚ ਹੈ। ਸੋ ਸਤਿਗੁਰ ਰਵਿਦਾਸ ਮਹਾਰਾਜ ਦਾ ਇਹ ਸ਼ਬਦ ਜੋ ਬਾਹਰਲੇ ਗ੍ਰੰਥਾਂ ਦੇ ਵਿੱਚ ਮੌਜੂਦ ਹੈ, ਸੋ ਇਸ ਸ਼ਬਦ ਨੂੰ ਜੋ ਉਹ ਸਮਝਾ ਰਹੇ ਹੈ ਕਿ ਆਪਣੀ ਹਉਮੈ ਖਤਮ ਕਰੀਏ, ਮੈਂ ਮੈਨੂੰ ਖਤਮ ਕਰੀਏ, ਆਸਾ ਤ੍ਰਿਸ਼ਨਾਵਾਂ ਖਤਮ ਕਰੀਏ, ਫਿਰ ਉਸ ਦਾ ਨਾਮ ਲੈ ਕੇ ਕਿਸ ਕੋਈ ਵੀ ਨਾਮ ਰੱਖ ਕੇ ਪੁਕਾਰ ਲਓ, ਉਹ ਤੁਹਾਨੂੰ ਨਜ਼ਰ ਆ ਜਾਏਗਾ। ਸੋ ਆਓ ਉਹਨਾਂ ਦੀ ਇਸ ਬਾਣੀ ਤੋਂ ਸਿੱਖਿਆ ਲੈਂਦੇ ਹੋਏ, ਦੁਨੀਆ ਦੇ ਵਿੱਚ ਕਿਰਤ ਕਰਦੇ ਹੋਏ, ਨਾਮ ਜਪਦੇ ਹੋਏ, ਵੰਡ ਕੇ ਛਕਦੇ ਹੋਏ, ਸਰਬੱਤ ਦਾ ਭਲਾ ਮੰਗਦੇ ਹੋਏ, ਸਵਾਸਾਂ ਦੀ ਪੂੰਜੀ ਨੂੰ ਪਰਮਾਤਮਾ ਦੇ ਲੇਖੇ ਲਾਉਣ ਲਈ ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰੀਏ, ਬੇਨਤੀ ਕਰੀਏ, ਅਰਜ਼ੋਈ ਕਰੀਏ ਕਿ ਜਿਹੜੀ ਮੈਂ ਮੈਂ ਹੈ ਮਨ ਦੀ, ਇਹ ਤੁਹਾਡੀ ਕਿਰਪਾ ਨਾਲ, ਤੁਹਾਡੀ ਮਿਹਰ ਨਾਲ ਹੀ ਖਤਮ ਹੋਣੀ ਹੈ। ਸ਼ਬਦ ਦੀ ਵਿਆਖਿਆ ਕਰਦੇ ਹੋਏ ਲੱਖਾਂ ਹੀ ਭੁੱਲਾਂ ਹੋਈਆਂ ਹੋਣਗੀਆਂ, ਗਲਤੀਆਂ ਹੋਈਆਂ ਹੋਣਗੀਆਂ, ਕਿਉਂਕਿ ਬੰਦਾ ਭੁੱਲਣਹਾਰ ਹੈ, ਸਤਿਗੁਰ ਬਖਸ਼ਣਹਾਰ ਦੇ ਮਹਾਂਵਾਕਾਂ ਅਨੁਸਾਰ। ਉਹਨਾਂ ਦੇ ਚਰਨਾਂ 'ਚ ਬੇਨਤੀ ਅਰਦਾਸ ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।